ਦੋ ਆਰ ਦੀਆਂ ਦੋ ਪਾਰ ਦੀਆਂ, ਗੱਲਾਂ ਕਰਦਾ ਬਾਬਾ ਪਾਰ ਦੀਆਂ, ਚੋਰਾ ਤੋ ਡਰਦੀ ਸਾਧਾਂ ਵਿੱਚ ਵੜਗੀ, ਸਾਧ ਵੀ ਨਿਕਲੇ ਠੱਗ ਕੁੜੇ, ਮੈਂ ਰੋਵਾਂ ਕਿਹਦੇ ਗਲ ਲੱਗ ਕੁੜੇ। ਗੱਲ ਇੱਥੇ ਕੀ ਹੋਈ? ਕਹਿੰਦਾ ਬਈ ਚੋਰਾ ਤੋ ਡਰਦੀ ਸਾਧਾਂ 'ਚ ਗਈ, ਸਾਧ ਕੋਲੇ ਗਈ ਤੇ ਸਾਧ ਨੇ 2-2.5 ਲੱਖ ਦੀ ਠੱਗੀ ਮਾਰੀ। ਬੰਦਾ ਰੋਇਆ ਪਿੱਟਿਆ ਪਿੰਡ 'ਚ, ਉਹਦੇ ਪੈਸੇ ਮੁੜੇ, ਪਰ ਲੋਕਾਂ ਨੂੰ ਸਮਝਾਇਆ, ਲੋਕ ਨਹੀਂ ਸਮਝੇ। ਜਦੋਂ ਲੋਕਾਂ ਦੀ ਟਿਕਾ ਕੇ ਉਹਨੇ ਸੁੱਕੀ ਮਾਰੀ ਨਾ, ਤੇ ਜਦੋਂ ਪਤਾ ਲੱਗਿਆ ਵੀ ਬਾਬਾ ਤਾਂ ਭੱਜ ਗਿਆ, ਕਿਸੇ ਦੀ 5 ਲੱਖ ਦੀ, ਕਿਸੇ ਦੀ 10 ਲੱਖ ਦੀ, ਫੇਰ ਪਿੱਟੇ। ਫੇਰ ਉਹ ਬੰਦੇ ਨੂੰ ਕਹਿੰਦੇ ਆ ਵੀ ਤੂੰ ਸਾਡੇ ਆਖੇ ਲੱਗ ਗਿਆ, ਸਾਡੇ ਨਾਲ ਚੱਲ। ਉਹ ਕਹਿੰਦਾ ਬਾਈ ਜਿਸ ਦਿਨ ਮੈਂ ਬੋਲਦਾ ਸੀ ਉਦੋਂ ਤੁਸੀਂ ਮੈਨੂੰ ਗਾਲਾਂ ਕੱਢਦੇ ਸੀ ਵੀ ਤੂੰ ਕਿਉਂ ਬਾਬੇ ਨੂੰ ਬੋਲਦਾ, ਮੈਂ ਨਹੀਂ ਜਾਂਦਾ, ਪਰ ਤੁਸੀਂ ਜਾਓ ਆਪਦਾ ਵੇਖੋ, ਮੈਂ ਤੁਹਾਡੇ ਨਾਲ ਨਹੀਂ ਜਾਂਦਾ ਜਦੋਂ ਤੁਸੀਂ ਮੇਰੇ ਨਾਲ ਨਹੀਂ ਖੜੇ। ਆਪਾਂ ਬੰਦੇ ਨਾਲ ਗੱਲ ਕਰਦੇ ਹਾਂ, ਕੈਮਰੇ ਮੂਹਰੇ ਆਇਆ ਜਿਹਦੀ ਘਰ ਵਾਲੀ ਨੇ ਇਹ ਕੰਮ 'ਚ ਵਾੜਿਆ ਸੀ, ਚਾਰੇ ਪਾਸੇ ਕਿੱਲ ਕਢਾਤੇ ਸੀਗੇ ਘਰ ਦੇ, ਤੇ ਉਹਨੇ ਮੁੜ ਕੇ ਪੈਸੇ ਮੁੜਾਏ। ਆਪਾਂ ਬੰਦੇ ਨਾਲ ਗੱਲ ਕਰਦੇ ਹਾਂ ਜਿਹੜਾ ਵਹਿਮਾਂ ਭਰਮਾਂ 'ਚ ਲੁੱਟਿਆ ਗਿਆ ਸੀ, ਪਰ ਪੈਸੇ ਵਾਪਸ ਆ ਗਏ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਗੱਲ ਕੀ ਹੋਈ ਵੀ ਉਹ ਬਾਬੇ ਨੇ ਇੱਕ ਮਾਨਸਾ ਦੇ ਵਿੱਚ ਠੱਗੀ ਮਾਰੀ। ਠੱਗੀ ਕੀ ਮਾਰੀ, ਸਾਰੇ ਪਿੰਡ ਨੂੰ ਲੈ ਗਿਆ, ਕਿਤੇ ਕਹਿੰਦਾ ਵੀ ਨਵਾਉਣ ਲੈ ਗਿਆ, ਉੱਥੇ ਲਿਜਾ ਕੇ ਪੈਸੇ ਕਿਸੇ ਦੀ 2 ਲੱਖ, ਕਿਸੇ ਦੀ 4 ਲੱਖ, ਕਿਸੇ ਦੀ 5, ਕਿਸੇ ਦੀ 10 ਲੱਖ 'ਚ ਉਹਨੇ ਟਿਕਾ ਕੇ ਸੁੱਕੂ ਹੀ ਮਾਰ ਗਿਆ। ਤੇ ਬੰਦਾ ਕੀ ਕਹਿੰਦੇ ਆ, ਬੰਦੇ ਪਿੱਟੀ ਜਾਂਦੇ ਪਿੰਡ ਦੇ ਲੋਕ। ਤੇ ਇਹ ਬੰਦੇ ਨਾਲ ਵੀ ਹੋਈ ਸੀ ਪਹਿਲਾਂ। ਇਹ ਕਹਿੰਦਾ ਵੀ ਮੇਰੇ ਨਾਲ ਜਦੋਂ ਹੋਈ ਸੀ ਗੱਲਬਾਤ, ਮੇਰਾ ਰੌਲਾ ਪਿਆ ਭਾਈ, ਮੈਂ ਪਿੰਡ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਸਮਝੀ। ਅੱਜ ਜਦੋਂ ਲੋਕਾਂ ਨਾਲ ਹੋਈ ਤੇ ਲੋਕਾਂ ਨੂੰ ਪਤਾ ਲੱਗੀ ਜਾਂਦਾ, ਹੁਣ ਪਿੱਟੀ ਜਾਂਦੇ ਆ। ਇਹ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਈ?
ਵਧੀਆ ਬਾਈ।
ਬਈ ਆਹ ਜਿਹੜੀ ਤੁਹਾਡੇ ਨਾਲ ਗੱਲਬਾਤ ਹੋਈ ਸੀ, ਕੀ ਗੱਲਬਾਤ ਹੋਈ ਪਹਿਲਾਂ ਤਾਂ ਮੈਨੂੰ ਇਹ ਦੱਸੋ।
ਗੱਲਬਾਤ ਇਹ ਹੋਈ ਆ ਬਈ, ਜਿਹੜਾ ਆਪਣੇ ਇੱਧਰ ਏਰੀਆ ਇੱਕ ਆਪਣਾ ਮਾਨਸਾ ਏਰੀਆ, ਉੱਥੇ ਠੱਗੀ ਵੱਜੀ ਆ। ਜਿਹੜੇ ਬਾਬੇ ਨੇ ਠੱਗੀ ਉੱਥੇ ਮਾਰੀ ਆ, ਉਹ ਬਾਬੇ ਨੇ ਸਾਡੇ ਨਾਲ ਠੱਗੀ ਮਾਰੀ ਸੀਗੀ।
ਅੱਛਾ।
ਤੇ ਮੇਰੀ ਘਰ ਵਾਲੀ ਨੇ ਮੈਨੂੰ ਬੜਾ ਕਿਹਾ ਬਈ ਵੀ ਉਸ ਬਾਬੇ ਕੋਲ ਚੱਲੀਏ, ਉਸ ਬਾਬੇ ਕੋਲ ਚੱਲੀਏ, ਉਸ ਬਾਬੇ ਕੋਲ ਚੱਲੀਏ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਕੀ ਲੈਣਾ ਬਾਬਿਆਂ ਤੋਂ, ਆਪਾਂ ਕੀ ਕਰਾਉਣਾ ਇਹਨਾਂ ਤੋਂ, ਕਿਉਂਕਿ ਉਹੀ ਬਾਬਾ ਸੀਗਾ ਬਈ ਹਨਾ, ਸਾਡੇ ਪਿੰਡ ਆਇਆ ਹੋਇਆ ਸੀਗਾ। ਇਹਨੇ ਜਗ੍ਹਾ ਖਰੀਦੀ ਆਪਦੇ ਪੈਸਿਆਂ ਦੀ, ਉੱਥੇ ਪਿੰਡ ਵਾਲਿਆਂ ਨੇ ਜਗ੍ਹਾ ਦਿੱਤੀ ਇਹਨੂੰ, ਫ੍ਰੀ ਦਿੱਤੀ। ਜਗ੍ਹਾ ਖਰੀਦਣੀ ਤਾਂ ਕੀ ਸੀਗੀ ਬਈ ਹਨਾ, ਪਿੰਡ ਵਾਲਿਆਂ ਨੇ ਜਗ੍ਹਾ ਦਿੱਤੀ, ਉੱਥੇ ਰੱਖਿਆ ਇਹਨੂੰ। ਤੇ <clears throat> ਮੇਰੀ ਘਰ ਵਾਲੀ ਕਹਿੰਦੀ ਆਪਾਂ ਉਹ ਬਾਬੇ ਕੋਲ ਚੱਲਦੇ ਹਾਂ, ਉਹ ਬਾਬੇ ਕੋਲ। ਮੈਂ ਵੀ ਜਾਣ ਲੱਗ ਗਿਆ, ਇਹਨੂੰ ਧੱਕੇ ਨਾਲ ਮੈਨੂੰ ਲੈ ਗਈ ਉਹ। ਤੇ ਕਦੇ ਬਈ 50,000 ਰੁਪਏ ਮੰਗ ਲਿਆ ਕਰੇ, ਕਦੇ 60,000 ਰੁਪਏ ਮੰਗ ਲਿਆ ਕਰੇ, ਤੇ ਕਦੇ 10,000 ਰੁਪਏ ਮੰਗ ਲਿਆ ਕਰੇ। ਐਂ ਕਰਦੇ ਕਰਦੇ ਬਈ ਘੱਟੋ ਘੱਟ 1.5-2 ਲੱਖ ਚ ਵਾੜਤਾ ਮੈਨੂੰ।
ਅੱਛਾ।
ਮੇਰੀ ਘਰ ਵਾਲੀ ਨੇ ਉਸ ਬਾਬੇ ਕੋਲੋਂ, ਉਹ ਬਾਬਾ ਮੰਗਦਾ ਸੀ ਪੈਸੇ। ਤੇ ਬਈ ਮੈਨੂੰ ਪਤਾ ਸੀਗਾ ਇਹ ਪਖੰਡੀ ਆ ਵੀ, ਕਿਉਂਕਿ ਸਾਡੇ ਘਰ ਦੇ ਵਿੱਚ ਕੋਈ ਮਾੜੀ ਮੋਟੀ ਰੁਕਾਵਟ ਆਉਂਦੀ ਸੀ ਕਿਸੇ ਚੀਜ਼ ਦੀ, ਪਤਾ ਨੀ ਰੁਕਾਵਟ ਆਉਂਦੀ ਆ ਕਿ ਨਹੀਂ ਆਉਂਦੀ ਸੀ ਯਾਰ, ਉਹ ਮੈਨੂੰ ਵੀ ਇੰਨਾ ਵੀ ਨਹੀਂ ਪਤਾ ਹਨਾ। ਮੈਂ ਤਾਂ ਉਹਨੂੰ ਕਿਹਾ ਵੀ ਕਿਉਂ ਇਹਨਾਂ ਦੇ ਠੱਗਾਂ 'ਚ ਵੜਨਾ ਆਪਾਂ ਬਾਬਿਆਂ ਕੋਲ। ਮੇਰੀ ਘਰ ਵਾਲੀ ਕਹਿੰਦੀ ਨਹੀਂ ਨਹੀਂ ਜਾਣਾ ਆਪਾਂ। ਮੈਂ ਜਾ ਵੜਿਆ, ਚੱਲ ਪੈਸੇ ਲੱਗ ਗਏ ਮੇਰੇ। ਬਾਬਾ ਆਇਆ ਇੱਕ ਦਿਨ, ਉਹਦੀ ਸਵਾਗਤ ਕੀਤਾ, ਫੁੱਲ ਫੁੱਲ ਪਾਏ, ਘਰੇ ਆਇਆ ਉਹ, ਕਿੱਲ ਕੁੱਲ ਜੇ ਗੱਡ ਗਿਆ।
ਅੱਛਾ, ਕਿੱਲ ਕਾਹ 'ਚ, ਖੂੰਜਾਂ 'ਚ ਗੱਡ ਗਿਆ?
ਖੂੰਜਾਂ 'ਚ ਗੱਡ ਗਿਆ, ਕਹਿੰਦਾ ਭੂਤ ਪ੍ਰੇਤ ਨਹੀਂ ਆਉਂਦੀ ਤੁਹਾਡੇ ਘਰੇ ਜਾਂ ਹਾਂ ਵੀ ਘਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਕਿੱਲ ਰੋਕਣਗੇ।
ਤੇ ਇਹੋ ਜਿਹਾ ਕੋਈ ਜੰਤਰ ਮੰਤਰ ਮਾਰ ਗਿਆ ਉਹ। ਤੇ ਮੈਂ ਵੀ ਕਿਹਾ ਚੱਲ ਯਾਰ ਠੀਕ ਆ ਫਿਰ, ਜਿਵੇਂ ਸਹੀ ਆ। ਪਰ ਕੁਝ ਟਾਈਮ ਬਾਅਦ ਯਾਰ ਬਈ ਯਾਰ ਮਤਲਬ ਆਪਾਂ ਸਾਡੇ ਘਰ ਦੇ ਵਿੱਚ ਪ੍ਰੋਬਲਮ ਹੋਣ ਲੱਗ ਗਈ ਕਹਿ ਦਈਏ ਆਪਾਂ, ਤੇ ਹੋਰ ਵੀ ਰੁਕਾਵਟਾਂ ਆਉਣ ਲੱਗ ਗਈਆਂ, ਆਉਣ ਲੱਗ ਗਈਆਂ। ਤੇ ਪਰ ਉਹ ਬੰਦਾ ਯਾਰ ਬਈ ਪਖੰਡੀ ਸਿਰੇ ਦਾ।
ਅੱਛਾ।
ਪੈਸੇ ਲੈ ਕੇ ਉਹ ਬੰਦਾ ਫਰਾਰ ਹੋ ਗਿਆ ਉੱਥੋਂ, ਠੀਕ ਹੈ। ਮੈਂ ਪਿੰਡ ਵਾਲਿਆਂ ਮੂਹਰੇ ਵੀ ਬਥੇਰਾ ਕਿਹਾ, ਹਜੇ ਫਰਾਰ ਹੋਇਆ ਨਹੀਂ ਸੀ, ਫਰਾਰ ਹੋਣਾ ਸੀ ਉਹਨੇ, ਤੇ ਮੈਂ ਉਹਨੂੰ ਬਥੇਰਾ ਸਮਝਾਇਆ ਪਿੰਡ ਵਾਲਿਆਂ ਵੀ ਬਈ ਮੇਰੇ ਨਾਲ ਖੜੋ, ਵੀ ਮੇਰੇ ਨਾਲ ਖੜੋ, ਮੈਂ ਬਹੁਤ ਦੁਖੀ ਹਾਂ, ਠੀਕ ਹੈ।
ਨਾ ਕੀ ਹੋਇਆ, ਕਹਿੰਦਾ ਵੀ ਸਾਰੀ ਗੱਲਬਾਤ ਹੋਈ, ਕਹਿੰਦਾ ਠੱਗੀ ਮਾਰੀ, ਕਹਿੰਦਾ ਬਾਬੇ ਨੇ, ਕਹਿੰਦਾ 1.5 ਪੌਣੇ 2 ਲੱਖ, 2 ਲੱਖ ਦੇ ਵਿੱਚ ਘਰੇ ਸਾਡੇ ਕੱਲੇ ਕੈਲੀ ਠੋਕੇ ਆ ਖੂੰਜਾਂ 'ਚ, 2 ਲੱਖ 'ਚ ਮਾਰ ਕੇ ਰਗੜਾ ਆ ਗਿਆ। ਪਿੰਡ ਵਾਲਿਆਂ ਨੂੰ ਕਿੰਨਾ ਕੁ ਸਮਝਾਇਆ ਸੀਗਾ?
ਬਈ ਪਿੰਡ ਵਾਲਿਆਂ ਨੂੰ ਮੈਂ ਬਹੁਤ ਸਮਝਾਇਆ, ਮੈਂ ਪਿੰਡ ਵਾਲਿਆਂ ਨੂੰ ਬਹੁਤ ਕਿਹਾ ਵੀ ਮੇਰੇ ਨਾਲ ਖੜੋ, ਮੇਰੇ ਨਾਲ ਖੜੋ, ਮੇਰੇ ਨਾਲ ਖੜੋ, ਬਈ ਮੇਰੇ ਨਾਲ ਧੱਕਾ ਹੋਇਆ ਹਨਾ। ਤੇ ਪਿੰਡ ਵਾਲੇ ਮੈਨੂੰ ਕਹਿੰਦੇ ਤੂੰ ਝੂਠ ਬੋਲਦਾ, ਤੇਰੇ ਨਾਲ ਚੱਲ ਯਾਰ ਤੂੰ ਪੈਸੇ ਖਵਾ ਤੇ, ਕਹਿੰਦਾ ਅਸੀਂ ਵੀ ਦਿੱਤੇ ਹੀ ਆ ਬਾਬੇ ਨੂੰ ਪੈਸੇ, ਕਹਿੰਦਾ ਤੂੰ ਭਾਵੇਂ ਵੱਡਾ ਲੈਂਡਲਾਰਡ ਬਣਿਆ ਫਿਰਦਾ, ਕਹਿੰਦਾ ਬਾਬੇ ਨੂੰ ਭੰਡੀ ਜਾਂਦਾ। ਮੈਂ ਕਿਹਾ ਬਾਬੇ ਨੂੰ ਮੈਂ ਭੰਡਣ ਵਾਲਾ ਕਿਹੜਾ ਹੋਇਆ? ਮੈਂ ਕਿਹਾ ਯਾਰ ਬਾਈ ਮੇਰੇ ਨਾਲ ਤਾਂ ਹੋਇਆ ਧੱਕਾ, ਠੀਕ ਹੈ, ਮੇਰਾ 2 ਲੱਖ ਰੁਪਇਆ ਲਵਾ ਕੇ ਬਾਬਾ ਫਰਾਰ ਹੋਣ ਨੂੰ ਫਿਰਦਾ, ਠੀਕ ਹੈ। ਮੈਂ ਕਿਹਾ ਅੱਜ ਦਾ ਦਿਨ ਵੇਖ ਲਿਓ ਤੁਸੀਂ, ਟੱਪ ਜੂਗਾ ਇਹ। ਬਾਬੇ ਨੂੰ ਮੈਂ ਪੰਚਾਇਤ 'ਚ ਵੀ ਸੱਦਿਆ। ਬਾਬਾ ਕਹਿੰਦਾ ਤੂੰ ਆਪਦਾ 2 ਲੱਖ ਲੈ ਲੈ ਯਾਰ, ਕਹਿੰਦਾ ਮੈਨੂੰ ਬੋਲਣਾ। ਮੈਂ ਕਿਹਾ ਮੇਰਾ ਦੇ ਦੇ। ਤੇ ਬਾਬਾ ਉਦੋਂ ਤਾਂ ਸਾਡੀ ਗੱਲ ਨਿਬੜ ਗਈ, ਠੀਕ ਹੈ, ਵੀ ਬਾਬਾ ਚੱਲ ਮੈਂ 2 ਲੱਖ ਰੁਪਇਆ ਦੇਤਾ ਬਾਬੇ ਨੇ। ਬਾਬੇ ਨੂੰ ਪਤਾ ਸੀ ਵੀ ਮੇਰਾ ਭਾਂਡਾ ਫੁੱਟੂਗਾ, ਬਾਬਾ ਉਦੋਂ ਬੋਲਿਆ ਨਾ। ਫਿਰ ਇਹ ਬਾਬਾ ਬਈ ਸਾਡੇ ਪਿੰਡ 'ਚ ਹੋਰ ਬੰਦਿਆਂ ਨਾਲ ਵੀ ਠੱਗੀ ਮਾਰ ਕੇ ਗਿਆ ਹਨਾ, ਤੇ ਸਾਡੇ ਪਿੰਡ ਬੰਦਿਆਂ ਨੇ ਬੋਲਿਆ ਨਹੀਂ ਕਿਸੇ ਕੋਲ, ਕਿਸੇ ਕੋਲ ਵੀ ਨਹੀਂ ਬੋਲਿਆ ਇਹਨਾਂ ਨੇ ਯਾਰ ਵੀ ਸਾਡੇ ਨਾਲ ਇਦਾਂ ਹੋਇਆ। ਇਹਨਾਂ ਨੂੰ ਇਹ ਕਿਤੇ ਜੋਤੀ ਜੋਤ ਸਮਾ ਗਿਆ, ਉਹਨੂੰ ਫਰਾਰ ਹੋਣਾ ਸੀਗਾ ਬਾਬੇ ਨੇ, ਕਿਉਂਕਿ ਪਰ ਸਾਡਾ ਬੰਦਾ ਕੋਈ ਜੋਤੀ ਜੋਤ ਸਮਾਇਆ ਹੀ ਨਹੀਂ ਸੀਗਾ ਬਾਬਾ ਇਹ। ਹੁਣ ਪਤਾ ਲੱਗਿਆ ਵੀ ਜਦੋਂ ਇਹ ਨਿਊਜ਼ਾਂ 'ਚ ਆਇਆ, ਉਹ ਬਾਬਾ ਉੱਥੇ ਫਿਰਦਾ ਮਾਨਸਾ ਦੇ ਏਰੀਏ 'ਚ।
ਅੱਛਾ, ਉੱਥੇ ਸਾਰਾ ਪਿੰਡ ਰਗੜਤਾ ਜਦੋਂ।
ਉਦੋਂ ਪਤਾ ਲੱਗਿਆ ਸਾਰੇ ਪਿੰਡ ਨੂੰ, ਸਾਰਾ ਪਿੰਡ ਹੋਕੇ ਲਈ ਜਾਂਦਾ ਵੀ ਸਾਡੀ ਤਾਂ ਮਾਰ ਗਿਆ ਬਾਬਾ। ਲੋਕ ਤਾਂ ਇਹਦੀ ਪੂਜਾ ਕਰੀ ਜਾਂਦੇ ਘਰਾਂ 'ਚ ਫੋਟੋ ਲਾ ਲਾ ਕੇ ਸਾਡੇ ਪਿੰਡ ਦੇ, ਵੀ ਬਾਬਾ ਜੋਤੀ ਜੋਤ ਸਮਾ ਗਿਆ, ਵੀ ਸਾਡੀ ਕਿਰਪਾ ਹੁੰਦੀ ਹੈ ਬਾਬੇ ਦੀ। ਤੇ ਬਾਬਾ ਠੱਗੀਆਂ ਮਾਰਦਾ ਫਿਰਦਾ ਉੱਥੇ। ਜਦੋਂ ਸਾਡੇ ਪਿੰਡਾਂ ਨਾਲ ਪਤਾ ਲੱਗਿਆ, ਉਦੋਂ ਪਿੰਡ 'ਚ ਮੈਂ ਹੁੱਕਾ ਦਵਾਇਆ, ਸਾਰੀ ਪੰਚਾਇਤ ਇਕੱਠੀ ਕੀਤੀ। ਮੈਂ ਕਿਹਾ ਜਦੋਂ ਮੈਂ ਬੋਲਿਆ ਸੀ ਤੁਹਾਨੂੰ, ਉਦੋਂ ਮੇਰੇ ਨਾਲ ਕਿਉਂ ਨਹੀਂ ਖੜੇ ਬਈ ਤੁਸੀਂ? ਤੇ ਅੱਜ ਮੈਂ ਕਿਹਾ ਤੁਹਾਨੂੰ ਪਤਾ ਲੱਗ ਗਿਆ ਇਹ ਬੰਦੇ ਨੇ ਉੱਧਰ ਵੀ ਠੱਗੀ ਮਾਰ ਲਈ, ਹੁਣ ਪਤਾ ਲੱਗ ਗਿਆ। ਤੁਸੀਂ ਤਾਂ ਗਏ, ਬਾਬਾ ਰਾਤੋਂ ਰਾਤ ਹੀ ਸੁਰੰਗ ਪੱਟੀ ਬੈਠਾ ਸੀ ਕਿਸੇ ਪਾਸੇ, ਲੰਘ ਗਿਆ ਸੀਗਾ। ਤੇ ਸਾਡੇ ਪਿੰਡ ਦੇ ਕਹਿੰਦਾ ਇਕੱਠੇ ਹੋ ਕੇ ਚੱਲਦੇ ਆਂ ਆਪਾਂ। ਮੈਂ ਕਿਹਾ ਹੁਣ ਉਹਦੇ ਕੋਲ ਕੀ ਜਾਣਾ ਬਈ? ਤੇ ਜਿਵੇਂ ਮੈਂ ਤਾਂ ਇਹ ਕਹਿਣਾ ਯਾਰ ਵੀ ਬਈ ਇਹ ਲੋਕ ਠੱਗੇ ਕਿਵੇਂ ਜਾਂਦੇ ਆ? ਠੱਗੇ ਬਸ ਇਹੀ ਜਾਂਦੇ ਜਦੋਂ ਘਰ ਵਾਲੀਆਂ ਬਈ ਲੋਕ ਜਿਹੜੀਆਂ ਲੋਕਾਂ ਦੀਆਂ ਘਰ ਵਾਲੀਆਂ ਜਿਹੜੀਆਂ ਉਹ ਕਹਿੰਦੀਆਂ ਵੀ ਤੂੰ ਮੇਰੇ ਨਾਲ ਚੱਲ।
ਜਨਾਨੀਆਂ ਹੀ ਮਜਬੂਰ ਕਰਦੀਆਂ।
ਜਨਾਨੀਆਂ ਮਜਬੂਰ ਕਰਦੀਆਂ। ਹੁਣ ਮੇਰੀ ਘਰ ਵਾਲੀ ਨੇ ਮੈਨੂੰ ਮਜਬੂਰ ਕੀਤਾ, ਕਹਿੰਦੀ ਚੱਲ ਆਪਾਂ ਚੱਲਣਾ, ਆਪਾਂ ਚੱਲਣਾ। ਮੈਂ ਉਹਨੂੰ ਕਿਹਾ ਵੀ ਨਾ ਕੋਈ ਫਾਇਦਾ ਨਹੀਂ ਹੈਗਾ, ਮੇਰੇ ਨਾਲ ਕੀ ਫਾਇਦਾ, ਮੇਰਾ 2 ਲੱਖ ਰੁਪਇਆ ਲੱਗ ਗਿਆ ਸੀ ਵਾਹਵਾ, ਮੇਰੇ 2 ਲੱਖ ਰੁਪਇਆ ਮੜਾ ਲਏ ਮੈਂ ਪੰਚਾਇਤ 'ਚ।
ਬੋਲੇ ਤਾਂ ਮੁੜ
ਠੀਕ ਹੈ, ਬੋਲੇ ਤੇ ਮੁੜ ਗਿਆ। ਉਸ ਬਾਬੇ ਨੇ ਮੋੜ ਵੀ ਦਿੱਤੇ। ਉਹਨੂੰ ਐ ਸੀਗਾ ਚੱਲ ਮੈਂ ਸੱਚਾ ਹੋ ਜਾਂ ਯਾਰ। ਉਹ ਕਹਿੰਦਾ ਵੀ ਤੂੰ ਆਵਦੇ ਰੁਪਈਏ ਲੈ ਲਾ। ਉਹਨੂੰ ਪਤਾ ਸੀ ਵੀ ਜਿਹੜੇ ਇਹ ਬੋਲੂਗਾ ਤਾਂ ਹੋਰ ਪਿੰਡ ਵਾਲੇ ਵੀ ਲੋਕ ਬੋਲਣਗੇ। ਤੇ ਬਾਬਾ ਸੱਚਾ ਹੋ ਗਿਆ ਉਹਨਾਂ ਮੂਹਰੇ ਵੀ, ਵੀ ਮੈਂ ਸਹੀ ਆ।
ਤੇ ਬਾਬਾ ਕਹਿੰਦਾ ਜੋਤੀ ਸਮਾਉਣਾ ਤੇ ਰਾਤੋਂ ਰਾਤ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਹੁਣ ਮਾਨਸਾ ਏਰੀਏ ਦੇ ਵਿੱਚ ਪਤਾ ਲੱਗਿਆ ਤੇ ਲੋਕਾਂ ਨੂੰ ਵੀਡੀਓ ਵੂਡੀਓ ਆਈ ਜਾਂਦੀਆਂ ਤੇ ਲੋਕਾਂ ਨੂੰ ਫਿਰ ਪਛਾਣ ਆਈ ਵੀ ਹਾਂ ਇਹ ਤਾਂ ਬਾਬਾ ਉਹੀ ਆ।
ਹੂੰ
ਉਹਨਾਂ ਨੂੰ ਨੈਣਾ ਦੇਵੀ ਦਾ ਝਾਂਸਾ ਦੇ ਕੇ ਉੱਥੇ ਟੱਪ ਗਿਆ, ਉਹਨਾਂ ਤੋਂ ਉੱਥੇ ਪੈਸੇ ਖਾ ਗਿਆ ਉਹ, ਹੈਂ, ਕਿਸੇ ਤੋਂ 70,000, ਕਿਸੇ ਤੋਂ 4 ਲੱਖ, ਕਿਸੇ ਤੋਂ 3 ਲੱਖ, ਕਿਸੇ ਤੋਂ 2 ਲੱਖ, ਹੈਂ।
ਹੂੰ ਹੂੰ ਹੂੰ
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਹੁਣ ਉਹ ਕੀ ਕਰਨਗੇ, ਵਾਪਸ ਮੁੜੇ ਆਉਣਗੇ ਪੈਸੇ?
ਹੂੰ
ਹੈਂ, ਕੌਣ ਮੋੜੂਗਾ? ਵੀ ਉਹ ਤਾਂ ਐਂ ਕਹਿਣਗੇ ਨਾ ਵੀ ਤੁਸੀਂ ਆਪ ਦਿੱਤੇ ਆ, ਉਹਨੇ ਕਿਹੜਾ ਧੱਕੇ ਨਾਲ ਲਏ ਆ, ਵੀ ਜਿਵੇਂ ਢੋਂਗਰ ਚ ਆਇਆ ਜਾਂ ਕੁਛ ਵੀ ਆ।
ਹੂੰ ਹੂੰ ਹੂੰ
ਕੀ ਪਤਾ ਯਾਰ ਕੀ ਰੱਖਿਆ ਬਾਬਿਆਂ ਕੋਲ, ਕਿਉਂ ਜਾਂਦੇ ਆ ਬਾਬਿਆਂ ਕੋਲ, ਕਿਉਂ ਨਹੀਂ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਕਿਉਂ ਨਹੀਂ ਹੋਰ ਬਾਬੇ ਨੂੰ ਮੰਨਦੇ?
ਹੂੰ। ਇਹ
ਉਹ ਬਾਬੇ ਨੇ ਤਾਂ ਪਾਣੀ ਨੂੰ ਵੀ ਖਰਾਬ ਕਰਤਾ ਯਾਰ, ਉਹਨੇ ਪਾਣੀ ਨੂੰ ਵੀ ਨਹੀਂ ਛੱਡਿਆ।
ਹੂੰ ਹੂੰ
ਖਵਾਜਾ ਪੀਰ ਕਿੱਡੀ ਤਗੜੀ ਚੀਜ਼ ਆ ਯਾਰ, ਕਿੰਨਾ ਤਗੜਾ ਪਾਣੀ, ਤੇ ਉਹ ਤੌੜਿਆਂ ਨੂੰ ਤੌੜੇ ਪਾਈ ਗਿਆ ਪਾਣੀ ਉੱਤੇ, ਦੱਸੋ ਪਾਣੀ ਨੂੰ ਵੀ ਉਹਨੇ ਉਹ ਕਰਤਾ, ਨਸ਼ਟ ਕਰਤਾ ਇੱਕ ਹਿਸਾਬ ਦਾ, ਦੂਸ਼ਿਤ ਕਰਤਾ।
ਹੂੰ ਤੌੜੇ ਰੱਖੀ ਬੇਟਾ ਜੀ। ਹੂੰ। ਬਈ ਇੱਕ ਚੀਜ਼ ਮੈਂ ਪੁੱਛਣਾ ਚਾਹੁੰਦਾ ਹਨਾ, ਜਦੋਂ ਜਨਾਨੀਆਂ ਨੂੰ ਪਤਾ ਨਹੀਂ ਕੀ ਹੁੰਦਾ, ਹੁਣ ਤੂੰ ਐਂ ਦੇਖ ਵੀ ਪਿੰਡੋਂ ਪਿੰਡੀ ਕੀ ਕੁਛ ਆ ਹਨਾ, ਕਿੰਨੇ ਚੇਲੇ ਆ, ਕਿੰਨੀਆਂ ਲੱਗਦਾ ਉਹ ਕਰਨ ਲੱਗ ਗਏ, ਜਨਾਨੀਆਂ ਫਿਰ ਵੀ ਨਹੀਂ ਹਟਦੀਆਂ।
ਹੂੰ
ਕਰਦੀਆਂ ਕੀ ਆ ਵੀ ਉਹ ਸਾਥੋਂ ਚੰਗੀ ਰੋਟੀ ਖਾਈ ਜਾਂਦਾ, ਰੋਟੀ ਆਪ ਵੀ ਚੰਗੀ ਖਾ ਕੇ ਪੈਂਦੀਆਂ, ਪਤਾ ਨਹੀਂ ਇੱਕ ਦੂਜੇ ਨੂੰ ਮਾਰਨ ਤੇ ਹੋਏ ਵੇ ਆ ਜਾਂ ਲੋਕਾਂ ਦੀ ਖੁਸ਼ੀ ਜਰੀ ਨਹੀਂ ਜਾਂਦੀ ਵੀ ਜਿਹੜਾ ਇਹ ਜਾਂਦੇ ਆ ਹਨਾ।
ਹੂੰ ਹੂੰ
ਹੁੰਦਾ ਜੋ ਕੁਛ ਕਰਮਾਂ ਦੇ ਵਿੱਚ ਹੋਣਾ ਹੋਣਾ ਉਹੀ ਹੋਣਾ, ਜੇ ਤੇਰਾ ਫਾਇਦਾ ਹੋਣਾ ਤੈਨੂੰ ਫਾਇਦਾ ਵੀ ਹੋਣਾ, ਜੇ ਤੇਰਾ ਨੁਕਸਾਨ ਹੋਣਾ ਹੋ ਕੇ ਰਹਿੰਦਾ ਉਹ।
ਹੂੰ ਹੂੰ
ਇਹ ਰੱਬ ਨੂੰ ਬੰਦੇ ਨੂੰ ਰੱਬ ਬਣਾਈ ਬੈਠੇ ਆ।
ਹੂੰ
ਜਿਹੜਾ ਹੁਣ ਪਿੰਡ ਦੇ ਵਿੱਚ ਤੁਹਾਡੇ 'ਚ ਠੱਗੀ, ਉਹਨਾਂ ਦੇ ਠੱਗੀ ਵੱਜੀ ਆ, ਤੁਹਾਡੇ ਪਿੰਡ 'ਚ ਵੱਜੀ ਆ, ਹੁਣ ਤੈਨੂੰ ਲੋਕ ਤੇਰੇ ਤੇ ਪਹਿਲਾਂ ਹੱਸਦੇ ਹੋਣੇ ਵੀ ਇਹ ਤਾਂ ਪਾਗਲਾਂ ਵਾਂਗੂ ਬੋਲੀ ਜਾਂਦੇ, ਬਾਬਾ ਦਾ ਵੱਡਾ ਰੱਬ ਬਣਿਆ ਵਾ ਨਾ, ਰੱਬ ਨਾਲ ਜੋੜਦਾ, ਪੈਸੇ ਲੈ ਕੇ ਰੱਬ ਨਾਲ ਜੋੜਦਾ ਹਨਾ।
ਹੂੰ ਹੂੰ ਹੂੰ
ਰੱਬ ਨਾਲ ਤਾਂ ਆਪਾਂ ਊਂ ਵੀ ਜੁੜ ਸਕਦੇ ਆ ਜੇ ਮੰਨ ਲਾ ਸਿੱਧੇ ਆਪਾਂ ਰੱਗੇ ਹਨਾ।
ਹੂੰ ਹੂੰ।
ਇਹ ਚੀਜ਼ਾਂ ਨਹੀਂ। ਹੁਣ ਜਿਹੜੇ ਬੰਦੇ ਤੁਹਾਡੇ ਨਾਲ ਹੱਸਦੇ ਤੁਹਾਡੇ ਤੇ, ਹੁਣ ਉਹਨਾਂ ਦੇ ਕੀ ਇਲੈਕਸ਼ਨ ਆ, ਕੀ ਬੋਲਦੇ ਆ?
ਬਈ ਯਾਰ ਹੁਣ ਤਾਂ ਲੋਕਾਂ ਦੇ ਮੂੰਹ ਤੇ ਛਿੱਕਲੀ ਚੜੀ ਪਈ ਆ ਉਹਨਾਂ ਦੀ, ਠੀਕ ਹੈ, ਉਹ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਗਏ।
ਅੱਛਾ। ਹੂੰ
ਉਹਨਾਂ ਨੂੰ ਮੈਂ ਹੱਸ ਹੱਸ ਕੇ ਹੁਣ ਗੱਲਾਂ ਕਹਿਣਾ ਹੁੰਦਾ ਵੀ ਭੈਣ ਦੇ ਯਾਰ ਹੁਣ ਤੁਸੀਂ, ਹੁਣ ਮੈਂ ਤਾਂ ਉਹਦਾ 2 ਲੱਖ ਮੜਾ ਲਿਆ ਸੀ, ਮੈਂ ਕਿਹਾ ਹੁਣ ਤੁਹਾਡੇ ਨਾਲ ਕਿਵੇਂ ਹੋ ਗਈ, ਹੈਂ, ਤੁਹਾਡੇ ਨਾਲ ਹੋਈ ਨਹੀਂ।
ਹੂੰ ਹੂੰ ਹੂੰ
ਕਹਿੰਦਾ ਯਾਰ ਅਸੀਂ ਤਾਂ ਫੁੱਟਮਾਂ ਲਈ ਬੈਠੇ ਆ, ਬਾਬਿਆਂ ਨੂੰ ਪੂਜੀ ਜਾਂਦੇ। ਕਹਿੰਦਾ ਅਸੀਂ ਤਾਂ ਪਾਣੀ 'ਚ ਤਰਾਉਂਦੇ ਸੀ, ਕਈ ਵੀ ਕੋਈ ਭੰਡਾਰਾ ਭੰਡੂਰਾ ਵੀ ਰਖਾਉਂਦੇ ਸੀਗੇ, ਜਿਵੇਂ ਸਿਸਟਮ ਆਪਾਂ ਕਹਿ ਦਈਏ ਪਿੰਡ ਦੇ ਵਿੱਚ ਰੱਖਿਆ ਜਾਂਦਾ ਸਿਸਟਮ, ਵੀ ਉਹਦੇ ਨਾਂ 'ਤੇ ਬਾਬੇ ਦੀ ਉਹ ਵੀ ਰੱਖਿਆ ਜਾਂਦਾ ਸੀਗਾ, ਵੀ ਉਹ ਦਿਨ ਵੀ ਮਨਾਇਆ ਜਾਂਦਾ ਸੀ ਜਿਹੜੇ ਦਿਨ ਜੋਤੀ ਸਮਾਇਆ ਸੀਗਾ।
ਹੂੰ
ਕਹਿੰਦਾ ਬਾਬਾ ਉੱਧਰ ਨਿਕਲਿਆ ਹੈਂ, ਤੇ ਸਾਰੇ ਪਿੰਡ ਨੂੰ ਸਾਰੇ ਪਿੰਡ 'ਚ ਖੌਰੂ ਪੈ ਗਏ, ਬਾਬਾ ਸਵਾਦ ਲੈਂਦਾ।
ਹੂੰ। ਬਾਬਾ ਦਾ ਬੰਦਾ ਕਰਦਾ। ਹੂੰ ਹੂੰ
ਬਈ ਤੀਵੀਆਂ ਨੇ ਇੱਕ ਗੜ ਫੜਿਆ ਹੋਇਆ, ਇਹ ਭੈਣ ਚੁੱਕ ਬੈੱਡਾਂ 'ਤੇ ਤਾਂ ਪਈਆਂ ਰਹਿਣਗੀਆਂ, ਮਰੀਆਂ ਪੈਣਗੀਆਂ ਵੀ ਸਾਡਾ ਤਾਂ ਆਹ ਦੁਖਦਾ, ਸਾਡਾ ਤਾਂ ਆਹ ਦੁਖਦਾ।
ਹੂੰ
ਤੇ ਜਦੋਂ ਭੈਣ 'ਚ ਜਦੋਂ ਤੂੰ ਐਂ ਵੇਖ ਵੀ ਜਦੋਂ ਕਿਤੇ ਪ੍ਰੋਗਰਾਮ ਆ ਬਾਬੇ ਦਾ, ਉਦੋਂ ਸੁਰਖੀ ਬਿੰਦੀ ਲਾ ਕੇ ਪੂਰਾ ਟੱਚ ਵਿੱਚ ਹੋ ਕੇ ਜਾਣਗੀਆਂ ਯਾਰ ਇਹ, ਇਹਨਾਂ ਦਾ ਉਦੋਂ ਕੁਝ ਦੁਖਦਾ ਨਹੀਂ, ਹੈਂ।
ਹੂੰ। ਉਹ ਤਾਂ ਦੁਖਦਾ ਨਹੀਂ, ਉੱਥੇ ਸੇਵਾ ਭੱਜ ਭੱਜ ਕਰਦੇ।
ਤੇ ਘਰ ਵਾਲਿਆਂ ਨੂੰ ਕਹਿਣਗੇ ਵੀ ਚੱਲ ਮੇਰਾ ਆਹ ਦੁਖਦਾ, ਬੰਦੇ ਦਾ ਦੁਖਦਾ ਨਹੀਂ ਕੁਛ, ਬੰਦਾ ਕਿਉਂ ਨਹੀਂ ਰੋਂਦਾ, ਬੰਦਾ ਕਿਉਂ ਨਹੀਂ ਰੁਕਦਾ ਵੀ ਮੇਰਾ ਇਹ ਦੁਖਦਾ, ਮੇਰਾ ਉਹ ਦੁਖਦਾ।
ਹੂੰ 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 ਹੂੰ। ਭਾਂਡੇ ਮਾਂਜਣ ਲੱਗ ਜੇ ਉੱਥੇ, ਭਾਂਡੇ ਹੱਥਾਂ 'ਚ ਖੋਹਦੀਆਂ ਸੇਵਾ ਕਰਨਾ ਹਨਾ।
ਵੀ ਸੇਵਾ ਕਰਦੀਆਂ ਘਰੇ ਭੈਣ ਚ ਮਾਂ ਪਿਓ ਨਹੀਂ ਪੁੱਛਦੀਆਂ ਇਹ, ਹੈਂ।
ਹੂੰ
ਮਤਲਬ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ, ਪਰ ਸਾਰੀਆਂ ਨੂੰ ਥੋੜ੍ਹੀ ਕਹਿੰਦੇ ਆ ਵੀ ਕਈ ਹੈਗੀਆਂ ਜਿਹੜੀਆਂ ਚਾਲੂ ਹੁੰਦੀਆਂ, ਬਸ ਸਿੱਧੀ ਜਿਹੀ ਗੱਲ ਆ, ਜਿਹੜੀਆਂ ਜਿਨ੍ਹਾਂ ਨੇ ਸਵਾਦ ਲੈਣਾ ਹੁੰਦਾ ਸੰਗਤਾਂ 'ਚ ਜਾ ਕੇ ਜਾ ਕੇ, ਹੈਂ।
ਹੂੰ ਹੂੰ
ਹੁਣ ਇਹਨਾਂ ਨਾਲ ਧੱਕਾ ਹੋਇਆ ਬਾਈ, ਜਿਹੜੇ ਆਪਣੇ ਮਾਨਸਾ ਏਰੀਏ ਦੇ ਬੰਦੇ, ਇਹਨਾਂ ਨਾਲ ਧੱਕਾ ਕਿਸੇ ਤੋਂ ਤਿੰਨ ਚਾਰ ਕੇ ਕੋ ਬੰਦੇ ਨਾਲ ਕਿਵੇਂ ਜੋੜੇ ਹੋਣਗੇ ਪੈਸੇ ਯਾਰ, ਕਿਵੇਂ ਇਕੱਠੇ ਕੀਤੇ ਹੋਣਗੇ ਪੈਸੇ ਉਹਨਾਂ ਨੇ?
ਹੂੰ ਹੂੰ।
ਕਿਉਂ ਜਾਂਦੇ ਆ ਬਾਈ? ਮੈਨੂੰ ਇਹ ਨਹੀਂ ਸਮਝ ਆਈ ਕਿਉਂ ਜਾਂਦੇ ਆ ਇਹਨਾਂ ਕੋਲ।
ਯਾਰ ਇਹ ਲੋਕ ਆ ਜਿਹੜੇ ਅੱਜ ਕੱਲ੍ਹ ਵਹਿਮਾਂ ਭਰਮਾਂ 'ਚ ਵੜੇ ਹੋਏ ਨਾ, ਤਾਂ ਕਰਕੇ ਹਰ ਇੱਕ ਬੰਦੇ ਨੂੰ ਆਇਆ ਹੁੰਦਾ ਵੀ ਸਾਡਾ ਇੱਥੋਂ ਵੀ ਹੋ ਜੇ, ਸਾਡਾ ਇੱਥੋਂ ਵੀ ਹੋ ਜੇ। ਜਿਹੜੀ ਲੋਕਾਂ ਦੇ ਵਿੱਚ ਜਿਵੇਂ ਮੰਨ ਕੇ ਚੱਲ ਤੇਰਾ ਕੰਮ ਆ, ਤੈਨੂੰ ਪਹਿਲਾਂ ਵਹਿਮ ਪਾਤਾ ਸੀ ਨਾ, ਤੇਰੇ ਘਰੇ 2 ਲੱਖ 'ਚ ਉਹਨੇ ਕੇਲੀ ਗੱਡੇ ਕਿੱਲੇ ਚਾਰਾਂ ਪਾਸੇ ਖੁੰਝਾਂ 'ਚ, ਤੇਰੇ ਵਹਿਮ ਦੇ ਵਿੱਚ ਐਂ ਹੋ ਗਿਆ ਵੀ ਯਾਰ ਸਾਡੇ ਘਰੇ ਸਾਡਾ ਭਲਾ ਹੋਣ ਲੱਗ ਗਿਆ।
ਹਾਂ ਹਾਂ
ਨੁਕਸਾਨ ਜਿਹੜਾ ਤੇਰਾ ਹੋਣਾ ਸੀ ਉਹ ਹੋ ਕੇ ਹੀ ਰਹਿਣਾ ਸੀਗਾ।
ਹਾਂ,
ਜਦੋਂ ਤੇਰਾ ਨੁਕਸਾਨ ਹੋਇਆ ਪਿਆ, ਤੈਨੂੰ ਪਤਾ ਲੱਗਿਆ, ਤੂੰ ਬਾਬੇ ਦੇ ਵਿਰੁੱਧ ਬੋਲ ਪਿਆ, ਤੈਨੂੰ 2 ਲੱਖ ਮਿਲ ਗਿਆ। ਜਿਹੜੇ ਲੋਕ ਤੈਨੂੰ ਗਾਲਾਂ ਕੱਢਦੇ ਸੀ, ਯਾਰ ਤੂੰ ਬਾਬੇ ਦੇ ਵਿਰੁੱਧ ਐਂ ਬੋਲਦਾ, ਤੂੰ ਐਂ ਬੋਲਦਾ, ਅੱਜ ਲੋਕ ਉਹਨੂੰ ਵੀ ਗਾਲਾਂ ਕੱਢੀ, ਉਹ ਵੀ ਗਾਲਾਂ ਕੱਢੀ ਜਾਂਦੇ ਆ ਵੀ ਬਾਬਾ ਕਹਿੰਦਾ ਸੀ, ਬਾਬਾ ਦਾ ਵੀ ਪੂਰਾ ਹੋ ਗਿਆ ਤੇ ਉਹਦੀਆਂ ਫੋਟੋਆਂ ਲਾਈ ਬੈਠੇ ਘਰੇ ਜਾ ਕੇ ਪੂਜਾ ਕਰਦੇ।
ਉਹ ਵੀ ਗਾਲਾਂ ਕੱਢੀ ਜਾਂਦੇ। ਹਾਂ
ਜਦੋਂ ਪਤਾ ਲੱਗਿਆ ਉਹ ਤਾਂ ਠੱਗੀਆਂ ਮਾਰਦਾ ਫਿਰਦਾ, ਫਿਰ ਉਹਨਾਂ ਦੀ ਚੀਕ ਨਿਕਲੀ ਆ।
ਹੁਣ ਚੀਕ ਨਿਕਲੀ ਹੈ, ਪੂਰੀ ਚੀਕ ਨਿਕਲੀ ਹੈ ਬਾਈ।
ਹਾਂ, ਤੇ ਵੀ ਇਹ ਜਿਹੜਾ ਇਹ ਚੀਜ਼ਾਂ ਕਿਉਂ ਕਰਦੇ ਆ ਲੋਕ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਹੋ ਕੇ ਵੀ ਅੰਧ ਵਿਸ਼ਵਾਸਾਂ 'ਚ ਬੜੇ ਫਿਰਦੇ।
ਬਾਈ ਯਾਰ ਬਾਈ ਪਤਾ ਕੀ ਹੈ, ਦੁੱਖ ਦੁਨੀਆ ਤੇ ਬਹੁਤ ਜ਼ਿਆਦਾ ਹੋਇਆ ਪਿਆ।
ਹੂੰ
ਹਰ ਇੱਕ ਬੰਦੇ ਨੂੰ ਇਦਾਂ ਹੁੰਦਾ ਜਿਵੇਂ ਨਵੇਂ ਤੋਂ ਨਵੇਂ ਡਾਕਟਰ ਕੋਲ ਜਾਂਦੇ ਆ ਨਾ, ਵੀ ਯਾਰ ਉਹ ਡਾਕਟਰ ਕੋਲ ਚੱਲੀਏ, ਉਹ ਡਾਕਟਰ ਕੋਲ ਚੱਲੀਏ, ਕੀ ਪਤਾ ਉੱਥੇ ਫਾਇਦਾ ਹੋ ਜੇ। ਜਿਹਦੇ ਤੋਂ ਫਾਇਦਾ ਹੋ ਗਿਆ ਉਹ ਰੱਬ ਮੰਨ ਲੈਂਦੇ ਬਸ ਉਹਨੂੰ, ਉਸ ਡਾਕਟਰ ਨੂੰ, ਉਸ ਡਾਕਟਰ ਕੋਲ ਜਾਣ ਲੱਗ ਜਾਂਦੇ ਵੀ ਇਹ ਦਵਾਈ ਲੱਗ ਗਈ। ਉਹੀ ਸਿਸਟਮ ਬਾਬਿਆਂ ਦਾ ਬਈ, ਹਨਾ। ਬਾਬਿਆਂ ਕੋਲ ਜਾਈ ਜਾਂਦੇ ਆ, ਬਾਬਿਆਂ ਕੋਲ ਜਾਈ ਜਾਂਦੇ ਆ, ਬਾਬਿਆਂ ਕੋਲ ਜਾਈ ਜਾਂਦੇ, ਜਿੱਥੋਂ ਲੋਟ ਆ ਗਿਆ ਜਾਂ ਕਿਸੇ ਬਾਬੇ ਤੋਂ ਉਲਟ ਨਾ ਹੋਇਆ ਜਾਂ ਲੋਟ ਨਾ ਹੋਇਆ, ਚਲੋ ਊਂ ਹੀ ਕੁਦਰਤੀ ਹੋ ਗਿਆ, ਇਹ ਚੀਜ਼ ਹੋ ਗਈ, ਤਾਂ ਅਗਲਾ ਕਹਿੰਦਾ ਯਾਰ ਇਹ ਬਾਬੇ ਨੇ ਮੇਰਾ ਕੰਮ ਕਰਤਾ, ਠੀਕ ਹੈ।
ਹੂੰ ਹੂੰ
ਹਾਂ ਮੈਂ ਇਹ ਨਹੀਂ ਕਹਿੰਦਾ ਵੀ ਯਾਰ ਵੀ ਸਾਰੇ ਬਾਬੇ ਖਰਾਬ ਆ ਜਾਂ ਬਾਬੇ ਸਾਰੇ ਹੀ ਗਲਤ ਆ, ਜਾਂ ਆਪਾਂ ਕਹਿ ਦਈਏ ਵੀ ਜਿਨ੍ਹਾਂ ਨੂੰ ਮੰਨਦੇ ਆ ਲੋਕ ਬਿਨਾਂ ਗੱਲੋਂ ਥੋੜ੍ਹੀ ਮੰਨਦੇ, ਜੇ ਮੰਨਦੇ ਆ ਦਿਲੋਂ ਹੀ ਮੰਨਦੇ ਆ, ਪਰ ਕਈਆਂ ਨੇ ਬਈ ਇਹ ਪੈਸੇ ਦਾ ਬਿਜ਼ਨਸ ਬਣਾਇਆ ਹੋਇਆ।
ਬਾਬੇ ਦਾ ਹੁਣ ਅੱਜ
ਬਾਬਾ ਤੈਨੂੰ ਇਹ ਨਹੀਂ ਦੱਸਦਾ, ਬਾਬਾ ਕਹਿੰਦਾ ਅਸੀਂ ਤਾਂ ਐਂ ਦੱਸ ਦਾਂਗੇ, ਉਹ ਦੱਸ ਦਾਂਗੇ, ਇੱਥੇ ਚੱਪਲਾਂ ਚੱਕ ਕੇ ਬਾਬੇ ਦੇ ਲੁਕੋ ਦੇ, ਬਾਬੇ ਨੂੰ ਇਹ ਨਹੀਂ ਪਤਾ ਲੱਗਣੀ ਮੇਰੀ ਚੱਪਲਾਂ ਕਿਹਦੇ ਲੁਕੋ।
ਇਹਦਾ ਸਟੂਲੇ ਬਾਬੇ ਬਣੇ ਫਿਰਦੇ ਯਾਰ, ਉਹ ਕੀ ਭਲਾ ਕਰਨਗੇ ਕਿਸੇ ਦਾ ਦੱਸ ਦੇ।
ਬਾਈ ਸਟੂਲਿਆਂ ਨੇ ਤਾਂ ਗੜ੍ਹ ਇੰਨਾ ਖਰਾਬ ਕੀਤਾ ਪਿਆ ਪੰਜਾਬ ਦਾ। ਇਹ ਬਾਬੇ ਕਿਉਂ ਬਣਦੇ ਆ? ਇਹਨਾਂ ਨੂੰ ਪਤਾ ਯਾਰ ਨਾਲੇ ਤਾਂ ਸੰਗਤ ਆਊਗੀ, ਸੰਗਤਾਂ 'ਚ ਬਾਬਿਆਂ ਦੇ ਚੇਲੇ ਜਿਹੜੇ ਹੈਗੇ ਆ ਇਹਨਾਂ ਨੂੰ ਸਵਾਦ ਲਵਾਂਗੇ ਚੇਲਿਆਂ ਤੋਂ, ਠੀਕ ਹੈ।
ਹੂੰ
ਮਤਲਬ ਯਾਰ ਬਾਬਿਆਂ ਨੂੰ ਘਾਟ ਨਹੀਂ ਰਹਿੰਦੀ ਕਿਸੇ ਗੱਲ ਦੀ। ਜੇ ਬਾਬੇ ਨੂੰ ਖੁਸ਼ ਕਰਾਂਗੇ ਕੀ ਪਤਾ ਅਸੀਂ ਵੀ ਖੁਸ਼ ਹੋ ਜਾਈਏ, ਕੀ ਪਤਾ ਸਾਡੇ 'ਤੇ ਵੀ ਕਿਰਪਾ ਕਰਦੇ ਰੱਬ। ਮਤਲਬ ਇੱਦਾਂ ਕਰਕੇ ਬਾਬੇ ਬਣ ਜਾਂਦੇ। ਇਹਨਾਂ ਨੂੰ ਐਂ ਹੁੰਦਾ ਯਾਰ ਵੀ ਭੈਣ ਚੋ ਵੀ ਸਾਨੂੰ ਚੱਲ ਤੋਰੀ ਫੁਲਕਾ ਚੱਲੀ ਜਾਊਗਾ, ਦੂਜਾ ਕੰਮ ਵੀ ਚੱਲੀ ਜਾਊਗਾ।
ਹੂੰ ਕੀ ਮੰਨ ਕੇ ਚੱਲ ਹੁਣ ਲੋਕ ਵਹਿਮਾਂ ਭਰਮਾਂ 'ਚ ਬੜੇ ਫਿਰਦੇ ਆ ਨਾ, ਤੂੰ ਕੀ ਕਹਿਣਾ ਚਾਹੁੰਦਾ ਇਹਨਾਂ ਨੂੰ ਵੀ ਕੀ ਕਰਨਾ ਚਾਹੀਦਾ? ਪੜ੍ਹੇ ਲਿਖੇ ਹੋ ਕੇ ਵੀ ਅੰਧ ਵਿਸ਼ਵਾਸਾਂ 'ਚ ਨਹੀਂ ਵੜਨਾ ਚਾਹੀਦਾ।
ਮੈਂ ਤਾਂ ਇਹ ਕਹਿੰਦਾ ਬਈ ਯਾਰ ਪੜ੍ਹੇ ਲਿਖੇ ਹੈਗੇ ਹੋ ਚੱਲ ਹਨਾ ਵੀ ਯਾਰ ਸਿੱਖਾਂ ਲਈ ਗੁਰਦੁਆਰੇ, ਮੁਸਲਮਾਨਾਂ ਵਾਸਤੇ ਬਈ ਯਾਰ ਆਪਣਾ ਮਸਜਿਦ, ਠੀਕ ਹੈ, ਜੇ ਹਿੰਦੂਆਂ ਵਾਸਤੇ ਮੰਦਰ ਬਣ ਗਏ, ਠੀਕ ਹੈ।
ਮਸੀਤ।
ਪਰ ਸਿੱਖ ਇਹੋ ਜਿਹਾ ਬੰਦਾ ਯਾਰ ਉਹ ਮੁਸਲਮਾਨਾਂ ਦੇ ਮਸੀਤ 'ਚ ਵੀ ਜਾਊਗਾ, ਸਿੱਖ ਬੰਦਾ ਇਹੋ ਜਿਹਾ, ਹਿੰਦੂਆਂ ਦੇ ਗੁਰਦੁਆਰੇ ਮੰਦਰਾਂ 'ਚ ਵੀ ਜਾਊਗਾ ਹਨਾ।
ਹੂੰ
ਪਰ ਆਪਣੀ ਸ਼ਰਧਾ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ।
ਹੂੰ
ਅਤੇ ਪਰ ਇੱਕ ਗੱਲ ਮੈਂ ਕਹਿੰਦਾ ਵੀ ਯਾਰ ਜਦੋਂ ਤੁਹਾਡੇ ਲਈ ਗੁਰੂ ਹੈਗੇ ਆ, ਤੁਹਾਡੇ ਲਈ ਰੱਬ ਹੈਗੇ ਆ, ਤਾਂ ਤੁਸੀਂ ਉਹਨਾਂ ਤੋਂ ਮੰਗੋ, ਟਾਈਮ ਲੱਗਦਾ, ਹਰ ਇੱਕ ਚੀਜ਼ ਮਿਲ ਜਾਂਦੀ ਹੈ। ਪਰ ਤੁਸੀਂ ਕਿਉਂ ਇਹਨਾਂ ਢੋਂਗੀਆਂ ਬਾਬਿਆਂ ਕੋਲ ਜਾਂਦੇ ਹੋ ਯਾਰ? ਜਿਹੜੇ ਬਾਬੇ ਫੁੱਦੂ ਬਣਾਉਂਦੇ ਆ ਲੋਕਾਂ ਦਾ, ਸਿੱਧੀ ਗੱਲ ਆ।
ਪੈਸੇ ਖਾਂਦੇ।
ਸਾਰੇ ਇੱਕੋ ਜਿਹੇ ਵੀ ਹੁੰਦੇ। ਐ ਤਾਂ ਆਪਣਾ ਮੰਨਦੇ ਆ, ਆਪਾਂ ਸਾਰਿਆਂ ਨੂੰ ਮੰਨਦੇ ਆ, ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਬਾਬੇ ਨੂੰ ਮਾੜਾ ਨਹੀਂ ਕਹਿੰਦੇ। ਪਰ ਲੋਕ ਜਿਹੜੇ ਅੱਗੇ ਜੁੜ ਕੇ ਅੱਗੇ ਬਣ ਕੇ ਬਾਬੇ ਚੇਲੇ ਬਣੇ ਫਿਰਦੇ ਆ, ਉਹ ਕਹਿੰਦੇ ਅਸੀਂ ਬਾਬੇ ਆ, ਉਹ ਗੱਲ ਮਾੜੀ ਆ। ਇਸ ਕਰਕੇ ਮੈਂ ਇਹ ਕਹਿੰਦਾ ਵੀ ਆਪਣੇ ਘਰ ਵਾਲਿਆਂ ਨੂੰ ਸਮਝਾਓ, ਆਪਣੇ ਪਰਿਵਾਰ ਨੂੰ ਸਮਝਾਓ ਵੀ ਇਹੋ ਜਿਹੇ ਬਾਬਿਆਂ ਕੋਲ ਨਾ ਜਾਓ। ਕਿਉਂ ਤੁਸੀਂ ਇਹਨਾਂ ਕੋਲ ਜਾ ਕੇ ਬਾਅਦ ਚ ਟੂਣੇ ਟੱਪੇ ਕਰਦੇ ਹੋ, ਬਾਅਦ ਵਿੱਚ ਅੰਧ ਵਿਸ਼ਵਾਸਾਂ ਦੇ ਵਿੱਚ ਫੈਲਦੇ ਹੋ। ਪਰ ਹਾਂ, ਹਰ ਇੱਕ ਚੀਜ਼ਾਂ ਹੈਗੀਆਂ, ਪਰ ਸੋਚਣਾ ਪੈਂਦਾ ਆਪਾਂ ਨੂੰ। ਜਿਵੇਂ ਆਪਾਂ ਡਾਕਟਰ ਲੱਭਦੇ ਹਾਂ ਚੰਗਾ, ਉਵੇਂ ਬਾਬੇ ਵੀ ਚੰਗੇ ਬੈਠੇ ਆ, ਤੇ ਚੰਗੇ ਬਾਬਿਆਂ ਕੋਲ ਜਾਓ, ਮਾੜੇ ਬਾਬਿਆਂ ਕੋਲ ਨਾ ਜਾਓ।
ਠੀਕ ਹੈ ਬਾਈ,
ਧੰਨਵਾਦ ਬਾਈ।
ਇਹ ਬਾਈ ਦੀ ਗੱਲ ਇੱਕ ਵਧੀਆ ਲੱਗੀ, ਜਿਵੇਂ ਕਹਿੰਦਾ ਵੀ ਉਹ ਕਹਿੰਦਾ ਵੀ ਜਿਵੇਂ ਸਿੱਖਾਂ ਲਈ ਗੁਰਦੁਆਰੇ ਹੋ ਗਏ, ਹਿੰਦੂਆਂ ਲਈ ਮੰਦਿਰ ਹੋ ਗਏ ਤੇ ਮੁਸਲਮਾਨਾਂ ਲਈ ਮਸੀਤਾਂ ਹੋ ਗਈਆਂ, ਤੇ ਜਿਹੜੇ ਹੋਰ ਵੀ ਅੱਡੋ ਅੱਡੀ ਧਰਮ ਆ, ਕੋਈ ਬੁੱਧ ਆ, ਕੋਈ ਜੈਨ ਆ, ਹਨਾ, ਉਹਨਾਂ ਦੇ ਅੱਡੋ ਅੱਡੀ ਹੋ ਗਏ, ਪਰ ਰੱਬ ਇੱਕ ਆ। ਅੱਡੋ ਅੱਡੀ ਆ, ਕੋਈ ਅੱਲਾ ਹੋਊ, ਅੱਲਾ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ ਵਾਹਿਗੁਰੂ, ਇਹਨਾਂ 'ਚ ਹਰ ਪਾਸੇ ਰੱਬ ਇੱਕ ਆ। ਪਰ ਜਿਹੜੇ ਪਖੰਡੀ ਬਾਬੇ ਆ, ਜਿਹੜੇ ਪਖੰਡੀ ਲੋਕਾਂ ਨੂੰ ਲੁੱਟਦੇ ਆ, 5-5, 4-4 ਲੱਖ ਰੁਪਈਆ ਲੈ ਕੇ ਰੱਬ ਨਾਲ ਜੋੜਨ ਦੀ ਗੱਲ ਕਰਦੇ ਆ, ਉਹਨਾਂ ਤੋਂ ਬਚੋ। ਜਾਣਾ ਆਪਦੇ, ਜਿਵੇਂ ਮੰਨ ਕੇ ਚੱਲ ਜਿਹਦੇ ਵਿੱਚ ਬੰਦੇ ਨੂੰ ਵਿਸ਼ਵਾਸ ਆ, ਉੱਥੇ ਜਾ ਕੇ ਮੱਥਾ, ਉਹ ਤਾਂ ਐਵੇਂ ਨਹੀਂ ਕਹਿੰਦੇ ਸਾਡੇ ਕੋਲ ਰੁਪਈਆ 2 ਰੁਪਈਆ ਮੱਥਾ ਟੇਕੋ, ਸਾਡੇ ਕੋਲ ਆਓ, ਸ਼ਰਧਾ ਤੁਹਾਡੀ ਹੋਣੀ ਚਾਹੀਦੀ ਆ, ਰੱਬ ਨਾਲ ਜੁੜੋ, ਪਰ ਗਲਤੀ ਪਲਤੀ ਗਲਤ ਠੱਗੀਆਂ 'ਚ ਨਾ ਵੜੋ ਜਿਹੜੇ ਨਾਲ ਤੁਹਾਡਾ ਨੁਕਸਾਨ ਹੋਵੇ। ਇਹ ਬੰਦਾ ਕਹਿੰਦਾ ਮੇਰੇ ਨਾਲ 2 ਲੱਖ ਦੀ ਪਹਿਲਾਂ ਠੱਗੀ ਵੱਜੀ ਸੀ, ਸਾਡੇ 2 ਲੱਖ 'ਚ ਇਕੱਲੇ ਕਿੱਲ ਗੱਡ ਕੇ ਗਏ ਸੀ ਬਾਬਾ। ਜਦੋਂ ਸਾਡਾ ਨੁਕਸਾਨ ਹੋਣ ਲੱਗ ਗਿਆ, ਮੈਂ ਬੋਲਿਆ ਉਹਨੂੰ, ਮੈਨੂੰ ਉਹ 2 ਲੱਖ ਉਹਨੇ ਮੋੜਤਾ। ਜਿਹੜੇ ਸਾਡੇ ਪਿੰਡ ਦੇ ਲੋਕ ਕਹਿੰਦੇ ਸੀਗੇ ਵੀ ਤੂੰ ਬਾਬੇ ਨਾਲ ਪੰਗੇ ਲੈਣਾ, ਤੂੰ ਬਾਬਾ ਤੈਨੂੰ ਐਂ ਕਰ ਦੂ, ਬਾਬਾ ਤੈਨੂੰ ਉਹ ਕਰ ਦੂਗਾ, ਬਾਬੇ ਦਾ ਕੁਛ ਨਹੀਂ ਹੋਇਆ। ਕਹਿੰਦੇ ਬਾਬਾ ਰਾਤ ਨੂੰ ਐਂ ਹੋ ਜੂ, ਬਾਬਾ ਭਸਮ ਹੋ ਜੂ, ਫਲਾਨਾ ਹੋ ਜੂ। ਬਾਬਾ ਰਾਤ ਨੂੰ ਨਿਕਲ ਗਿਆ। ਇਹਨਾਂ ਨੇ ਲੋਕਾਂ ਨੇ ਚੱਕ ਕੇ ਉਹਦੀਆਂ ਫੋਟੋਆਂ ਲਾ ਲਈਆਂ, ਬਾਬੇ ਨੂੰ ਪੂਜਣ ਲੱਗ ਗਏ। ਜਦੋਂ ਥੋੜ੍ਹੇ ਟਾਈਮ ਬਾਅਦ ਪਤਾ ਲੱਗਿਆ, ਮਾਨਸਾ ਵਾਲੇ ਜਦੋਂ ਬਾਬੇ ਨੇ ਮਾਰੀ ਠੱਗੀ ਟਿਕਾ ਕੇ ਲੋਕਾਂ ਨੂੰ, ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਸਾਡੇ ਨਾਲ ਵੀ ਇੰਨੀ ਵੱਡੀ ਠੱਗੀ ਮਾਰ ਗਿਆ, ਫਿਰ ਉਹ ਪਿੱਟੇ। ਫਿਰ ਇਹਨੂੰ ਕਹਿਣ ਵੀ ਤੂੰ ਸਾਡੇ ਨਾਲ ਜੁੜੋ। ਕਹਿੰਦਾ ਜਿਸ ਦਿਨ ਮੈਂ ਬੋਲਦਾ ਸੀ ਉਦੋਂ ਤੁਸੀਂ ਮੈਨੂੰ ਗਾਲਾਂ ਕੱਢਦੇ ਸੀ, ਮੇਰੇ ਤੇ ਹੱਸਦੇ ਸੀ, ਮੈਂ ਕਿਉਂ ਜੁੜਾਂ ਤੁਹਾਡੇ ਨਾਲ? ਮੇਰੀ ਕੀ ਬਣਦੀ ਹੈ ਤੁਹਾਡੇ ਨਾਲ? ਮੈਂ ਨਹੀਂ ਜੁੜਨਾ। ਤੁਸੀਂ ਆਪਦੀ ਜ਼ਿੰਦਗੀ ਜਿਓ, ਮੈਂ ਆਪਦੀ ਜਿਊਂਗਾ। ਮੈਂ ਆਪਦੇ 2 ਲੱਖ ਰੁਪਈਆ ਕਢਾ ਲਿਆ ਸੀ, ਤੁਸੀਂ ਆਪਦਾ ਕਢਾ ਲਓ, ਵੀ ਮੈਂ ਨਹੀਂ ਇਹ ਕੁਛ ਵੀ ਕਰਦਾ। ਪਰ ਬਈ ਲੋਕ ਜਿੰਨਾ ਮਰਜ਼ੀ ਸਮਝਾ ਲਾ, ਨਹੀਂ ਹਟਦੇ, ਕਿਉਂਕਿ ਇੱਕ ਤਾਂ ਦੁੱਖ ਬਹੁਤ ਹੋਏ ਵੇ ਆ। ਇੱਕ ਬਾਈ, ਇੱਕ ਲੋਕ ਨਾ ਜਦੋਂ ਕਿਸੇ ਦੇ, ਮੰਨ ਲਾ ਮੇਰੇ ਕੋਲੇ ਗੱਡੀ ਅੱਜ ਵੱਡੀ ਆ, ਠੀਕ ਆ, ਮੈਂ ਵੱਡੀ ਗੱਡੀ ਲਈ ਬੈਠਾ, ਫੋਰਚੂਨਰ ਵੀ ਹੋਵੇ, ਜੇ ਬੰਦਾ ਨਾਲ ਦਾ ਘਰ ਦਾ ਮਰੂਤੀ ਵੀ ਲਿਆਇਆ ਨਾ, ਤੇ ਅਸੀਂ ਉਹਦੇ ਤੋਂ ਖੁਸ਼ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਵੀ ਉਹ ਕਿਉਂ ਲਿਆਇਆ? ਆਪਦੀ ਗੱਡੀ ਵੱਲ ਨਹੀਂ ਪੈਂਦੇ ਵੀ ਸਾਡੇ ਕੋਲ ਐਡੀ 30-40 ਲੱਖ ਦੀ ਗੱਡੀ ਆ, ਉਹ ਜਿਹੜੀ ਲੱਖ ਰੁਪਏ ਦੀ ਗੱਡੀ ਲੈ ਕੇ ਆਇਆ ਨਾ, ਉਹਦੇ ਤੇ ਬੰਦੇ ਮੱਚਣਗੇ ਵੀ ਕਿਉਂ, ਕਿਉਂਕਿ ਉਹ ਕਿਉਂ ਲਿਆ, ਕਿਉਂਕਿ ਬੰਦੇ ਨੂੰ ਰੋਟੀ ਖਾਂਦਾ ਨਹੀਂ ਵੇਖ ਕੇ ਜਾ ਸਕਦੇ। ਸਾਡੇ ਲੋਕਾਂ ਦੀ ਇੱਥੋਂ ਤੱਕ ਮਾਨਸਿਕਤਾ ਗਿਰ ਗਈ ਆ। ਜੇ ਆਪਾਂ ਮੁੜ ਕੇ ਕਿਸੇ ਚੇਲੇ ਕੋਲੇ ਵੀ ਜਾਂਦੇ ਆ, ਤੁਸੀਂ ਪਹਿਲਾਂ ਦੇਖ ਲਿਓ, ਜਦੋਂ ਉਹਦੇ ਕੋਲੇ ਜਾਓਗੇ, ਤੁਹਾਨੂੰ ਪਹਿਲਾਂ ਉਹਨੇ ਇੱਕ ਵਹਿਮ 'ਚ ਹੀ ਪਾਉਣਾ। ਤੇ ਉਹ ਕਹਿੰਦਾ, ਇੱਕ ਕਿਤਾਬ ਸੀਗੀ, ਉਹ ਕਹਿੰਦਾ ਜਦੋਂ ਤੂੰ ਇੱਕ ਨੈਗੇਟਿਵ ਥਾਟ ਲਿਆਂਦਾ ਨਾ, ਤੇ ਤੁਹਾਡੇ ਕੋਲ 10 ਥੱਲੇ ਆਉਣਗੇ, ਤੇ ਜਦੋਂ ਤੁਸੀਂ ਇੱਕ ਪੋਜ਼ੀਟਿਵ ਲੈ ਲਿਆ, ਤੁਹਾਨੂੰ 10 ਹੀ ਵਾਪਸ ਆਉਣਗੇ। ਕਿਉਂਕਿ ਆਪਣੀ ਹਮੇਸ਼ਾ ਬੰਦੇ ਦੇ ਦਿਮਾਗ ਦੇ ਵਿੱਚ ਨੈਗੇਟਿਵਿਟੀ ਹੁੰਦੀ ਆ, ਨੈਗੇਟਿਵਿਟੀ ਰਹਿਣੀ ਆ। ਕਿਉਂਕਿ ਜਦੋਂ ਤੁਹਾਨੂੰ ਤੁਹਾਡੇ ਦਿਮਾਗ 'ਚ ਹੀ ਉਹਨਾਂ ਨੇ ਨੈਗੇਟਿਵਿਟੀ ਭਰਤੀ, ਤੁਹਾਡੇ ਮਨ 'ਚ ਵਹਿਮ ਪਾਤਾ, ਵਹਿਮ ਹੀ ਬਣੀ ਜਾਊ, ਵਹਿਮ ਹੀ ਬਣੀ ਜਾਊ। ਤੇ ਉਹ ਜਦੋਂ ਵਹਿਮ ਦੇ ਵਿੱਚ ਤੁਹਾਡੇ ਨਾਲ ਉਹ 10 ਚੀਜ਼ਾਂ 12 ਮੁੜੀਆਂ, ਤੁਹਾਨੂੰ ਕਿਤੇ ਨਾ ਕਿਤੇ ਉਹ ਚੀਜ਼ ਹੋਊਗੀ ਤਾਂ ਉੱਥੇ ਤੁਹਾਨੂੰ ਐਂ ਹੋਊਗਾ ਵੀ ਯਾਰ ਉਹਨੇ ਸਾਨੂੰ ਦੱਸਿਆ ਸੀਗਾ, ਸਾਡੇ ਦਿਮਾਗ ਦੇ ਵਿੱਚ ਉਹ ਰੱਬ ਹੀ ਬਣ ਜਾਂਦਾ ਵੀ ਸਾਡੇ ਨਾਲ ਉਹਨੇ ਐਂ ਕੀਤੀ, ਸਾਡਾ ਭਲਾ ਕਰਤਾ। ਤੇ ਜਦੋਂ ਉਹੀ ਤੁਹਾਨੂੰ ਭਲੇ ਵਾਸਤੇ ਤੁਹਾਨੂੰ ਕਹਿੰਦੇ ਦੇ ਦੇ 2 ਲੱਖ ਰੁਪਈਆ, ਤੁਹਾਡਾ ਦਿਮਾਗ ਪੋਜ਼ੀਟਿਵਿਟੀ 'ਚ ਭਰਤਾ ਤੇ ਉਹ ਪੋਜ਼ੀਟਿਵਿਟੀ ਮਾੜੀ ਜਿਹੀ ਹੋਣ ਲੱਗ ਗਈ ਤੇ ਉੱਥੇ ਤੁਹਾਨੂੰ ਐਂ ਲੱਗੂ ਵੀ ਉਹ ਰੱਬ ਆ ਯਾਰ, ਉਹਨੇ ਸਾਡਾ ਭਲਾ ਕਰਤਾ। ਕਰਨਾ ਕਰਾਉਣਾ ਮਹਾਰਾਜ ਨੇ ਆ, ਜਦੋਂ ਖੁਦ ਦੇਣਾ ਉਹਨੇ, ਉਹਨੇ ਵੀ ਛੱਤ ਪਾੜ ਕੇ ਦੇ ਦੇਣਾ। ਤੇ ਜਦੋਂ ਉਹਨੇ ਖੋਹਣਾ ਹੁੰਦਾ, ਕਹਿੰਦੇ ਹੁੰਦੇ ਲੱਫੜ ਮਾਰ ਕੇ ਖੋਹ ਲੈਂਦਾ। ਕਿਸੇ 'ਚ ਕੁਛ ਨਹੀਂ, ਪਰਮਾਤਮਾ ਉਹੀ ਤੁਹਾਨੂੰ ਦਿੰਦਾ, ਉਹੀ ਤੁਹਾਤੋਂ ਲੈਂਦਾ। ਪਰ ਇਹ ਚੀਜ਼ਾਂ ਨਾ ਉਹ ਕੋਈ ਬੰਦਾ ਕਿਸੇ ਨੂੰ ਮਾਰ ਸਕੇ, ਨਾ ਟੂਣਾ ਟੱਪਿਆਂ 'ਚ ਕੋਈ ਬੰਦਾ ਮਾਰ ਸਕੇ। ਜਿੱਦੇ ਤੁਹਾਡੀ ਆ ਗਈ, ਕਿਉਂਕਿ ਜੇ ਜੰਮਿਆ ਤਾਂ ਮਰਨਾ ਵੀ ਹੈ, ਜਿੱਦੇ ਤੁਹਾਡੀ ਆ ਗਈ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜੇ ਤੁਹਾਡੀ ਵਧੀ ਹੋਈ ਤਾਂ ਤੁਹਾਨੂੰ ਕੋਈ ਮਾਰ ਨਹੀਂ ਸਕਦਾ। ਐਵੇਂ ਕਿਸੇ ਪਿੱਛੇ ਲਾ ਕੇ ਕਿਸੇ ਨੂੰ ਪੈਸੇ ਨਾ ਖਵਾਓ। ਜਿਹੜੇ ਤੁਹਾਡੇ 2 ਲੱਖ 4 ਲੱਖ ਤੁਸੀਂ ਖਵਾਉਣੇ ਉਹੀ ਆਪਦੇ ਜਵਾਕਾਂ ਵਾਸਤੇ ਰੱਖੋ, ਜਾਂ ਆਪਦਾ ਘਰ ਨੂੰ ਕੋਈ ਬਣਾਓ ਜਾਂ ਕੋਈ ਚੀਜ਼ ਬਣਾ ਲਓ ਜਿਹੜਾ ਕੋਈ ਤੁਹਾਡਾ ਹੈਗਾ। ਇੱਕ ਬਈ ਕਿਸੇ ਦੇ ਤਕੜੇ ਵੱਲ ਦੇਖ ਕੇ ਆਪਦੀ ਜ਼ਿੰਦਗੀ ਨਾ ਜਿਓ, ਆਪਦੇ ਨੀਵੇਂ ਵੱਲ ਵੇਖੋ, ਜਿਹੜੇ ਵਿਚਾਰੇ ਫੁੱਟਪਾਥਾਂ ਤੇ ਬੈਠੇ ਹੁੰਦੇ, ਪਏ ਹੁੰਦੇ ਆ, ਜਿਨ੍ਹਾਂ ਨੂੰ ਕੰਬਲ ਵੀ ਨਸੀਬ ਨਹੀਂ ਹੁੰਦੇ ਸਿਆਲਾਂ 'ਚ ਵੀ ਉਹ ਠੰਡ 'ਚ ਬਹਿੰਦੇ ਆ ਤੇ ਮੱਛਰ 'ਚ, ਗਰਮੀ 'ਚ ਇੰਨਾ ਮੱਛਰ ਹੁੰਦਾ। ਉਹਨਾਂ ਦੀ ਜ਼ਿੰਦਗੀ ਵੱਲ ਦੇਖ ਕੇ ਤੁਹਾਡੀ ਜ਼ਿੰਦਗੀ ਟਾਈਮ ਪਾਸ ਹੋਊਗਾ। ਸੋ ਤੋਂ ਤਕੜੇ ਵੱਲ ਨਾ ਹੋ, ਤਕੜਿਆਂ ਵੱਲ ਨਾ ਦੇਖਿਆ ਕਰੋ, ਨਾ ਕਿਸੇ ਦੇ ਕੋਈ ਮਾੜਾ ਕਰੋ, ਹਮੇਸ਼ਾ ਕਿਸੇ ਦਾ ਭਲਾ ਸੋਚੋ, ਮਿਲ ਵਰਤ ਕੇ ਰਹੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਰੱਖਣਾ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।